ਸੁੱਖਾ ਮਿਰਚਾਂ ਸਾਣ ਕੇ ਸਾਫ਼ ਕੀਆ ਦਵਾਰ, ਬਾਕੀ ਜੋ ਨੁਗਦਾ ਬਚ ਗਿਆ ਸਿਰ ਮਲੇਸ਼ ਦੇ ਝਾੜ। ਆਇਆ ਮਲੇਸਾ ਨੁਗਦਾ ਤੇਰੇ ਬਾਲ ਬੱਚੇ ਨੂੰ ਚੁਗਦਾ, ਤੇਰਾ ਖਾਲਸੇ ਦੇ ਨਾਲ ਦਾਅਵਾ ਕੋਈ ਨਹੀਂ ਪੁੱਗਦਾ। ਲਾਇਆ ਸਿੰਘਾਂ ਨੇ ਸਾਣਾ, ਨਾਰੂ ਰਾਜਾ ਨਾਰੂ ਰਾਣਾ, ਖਾਲਸੇ ਚਾਰ ਕੂਟ ਵਿੱਚ ਜਾਣਾ। ਓਏ ਤੈਨੂੰ ਪਵੇ ਹੋ ਜਾ ਘਾਟਾ, ਤੇਰੇ ਚੁੱਲ੍ਹੇ ਅੱਗ ਨਾ ਤੌਲੇ ਆਟਾ, ਖਾਨਾ ਤੇਰਾ ਖਰਾਬ, ਪੱਟੀ ਤੇਰੀ ਮੇਸ, ਕੁਲਾ ਤੇਰੀ ਆ ਗਰਕ। ਗੁਰੂ ਘਰ ਦਿਆ ਦੋਖੀਆ ਨਿੰਦਕਾ ਪਾਪੀਆ ਦੁਸ਼ਟਾ, ਆ ਗਿਆ ਸਿੰਘਾਂ ਦਾ ਗੋਲਾ। ਨਾਰੂ ਕੰਧ ਤੇ ਨਾਰੂ ਖੋਲਾ, ਅੱਖਾਂ ਤੋਂ ਤੈਨੂੰ ਕਰ ਦੂ ਅੰਨਾ ਤੇ ਕੰਨਾਂ ਤੋਂ ਕਰ ਦੂਗਾ ਬੋਲਾ। ਓਏ ਚਿੜੀ ਚੂਕਦੀ ਨਾ ਸੁਣੇ, ਕੁੱਤੀ ਭੌਂਕਦੀ ਨਾ ਸੁਣੇ, ਜਿਹੜਾ ਗੁਰੂ ਘਰ ਦਾ ਦੋਖੀ ਉਹਦੇ ਸਿਰ ਵਿੱਚ ਕਿੱਲੀ ਠੋਕੀ। ਨਾ ਬਹੁਤੀ ਪਤਲੀ ਤੇ ਨਾ ਬਹੁਤੀ ਮੋਟੀ। ਸੁੱਖਿਆ ਸੁੱਖ ਵਰਤਾਈ, ਦੁੱਖਾਂ ਦਾ ਕਰੀ ਨਾਸ। ਨਾਨਕ ਬਾਟਾ ਸਕਦਿਆਂ ਸਭੇ ਕਾਰਜ ਰਾਸ, ਸਭੇ ਕਾਰਜ ਰਾਸ। ਗੁਰੂ ਘਰ ਦਿਆ ਦੋਖੀਆ ਨਿੰਦਕਾ ਪਾਪੀਆ, ਓ ਕੀ ਹੋ ਗਿਆ ਤੇਰੀ ਮੱਤ ਨੂੰ? ਵਾਜਾਂ ਮਾਰਦਾ ਕਾਹਨੂੰ ਕਪੱਤ ਨੂੰ? ਕੁੱਤਾ ਪੈ ਤੇਰੀ ਲੱਤ ਨੂੰ ਤੇ ਬਾਜ ਪੈ ਤੇਰੀ ਅੱਖ ਨੂੰ, ਤੂੰ ਕੀ ਲੈਣਾ ਸਿੰਘਾਂ ਨਾਲ ਲੜ ਕੇ? ਦਿਨ ਕੱਟ ਲਾ ਤੂੜੀ ਵਾਲੇ ਅੰਦਰ ਵੜ ਕੇ, ਆਊਗਾ ਵੀਰ ਖਾਲਸਾ ਚੜ੍ਹ ਕੇ, ਤੈਨੂੰ ਕੱਢ ਲੂ ਧੌਣੋਂ ਫੜ ਕੇ।
ਦਸ
ਸੋਧਾ ਲਾਉਣਾ ਹੀ ਤੈਨੂੰ ਲੰਮੇ ਪਾ ਕੇ, ਤੇਰੀ ਹਿੱਕ ਤੇ ਚੜ੍ਹਨਾ ਹੀ ਰਗੜੇ ਲਾ ਕੇ, ਤੇਰੀ ਹਿੱਕ ਤੇ ਚੜ੍ਹਨਾ ਹੀ ਰਗੜੇ ਲਾ ਕੇ। ਭੰਨ ਦਿਆਂਗੇ ਤੇਰਾ ਸੱਜਾ ਗੋਡਾ ਤੇ ਖੱਬਾ ਮੋਢਾ, ਉਹ ਤੈਨੂੰ ਛੱਡਣਾ ਨਹੀਂ ਭੱਜਣ ਜੋਗਾ। ਬਣਾ ਕੇ ਤੇਰਾ ਚਿੜੀਏ ਦਾ ਯੱਕਾ, ਤੇਰੇ ਪੱਲੇ ਨਹੀਂ ਛੱਡਣਾ ਫੱਕਾ। ਸਿੰਘੋ ਪੀ ਲੋ ਭਰ ਭਰ ਬਾਟੇ, ਲਾ ਦੋ ਮੁਗਲਾਂ ਦੇ ਗਾਟੇ, ਮੁਗਲਾਣੀਆਂ ਰੋਣ ਖਿਲਾਰ ਕੇ ਝਾਟੇ। ਦੇਗ ਤੇਗ ਫਤਿਹ ਖਾਲਸੇ ਦੀ, ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੱਡ ਦੋ ਗੋਲਾ ਜੈਕਾਰਾ ਪਾ ਕੇ।
ਲੈ ਬੋਲੇ ਸੋ ਨਿਹਾਲ ਕਰਕੇ।
ਇਧਰ ਨੂੰ ਆਵੇ ਆਪਣਾ ਹਵੇਲੀ ਆ, ਹਵੇਲੀ ਆ, ਇਧਰ ਨੂੰ ਕਰ।